ਸਰੀ ਵਿਖੇ ਖ਼ਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਵਿਸ਼ਾਲ ਨਗਰ ਕੀਰਤਨ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸਜਾਇਆ ਗਿਆ। ਸਿੱਖ ਸੰਗਤਾਂ ਨੇ ਵੱਡੀ ਗਿਣਤੀ ਵਿੱਚ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰਦਿਆਂ ਇਸ ਨਗਰ ਕੀਰਤਨ ਵਿੱਚ ਸ਼ਮੂਲੀਅਤ ਕੀਤੀ। ਇਸ ਮੌਕੇ ਆਜ਼ਾਦ ਸਿੱਖ ਰਾਜ ਖਾਲਿਸਤਾਨ ਲਈ ਚੱਲ ਰਹੇ ਸੰਘਰਸ਼ ਦੌਰਾਨ ਸ਼ਹੀਦ ਹੋਏ ਸਿੰਘਾਂ ਨੂੰ ਵੀ ਸ਼ਰਧਾਂਜਲੀ ਦਿੱਤੀ ਗਈ। ਸਿੰਘਾਂ ਦੇ ਆਜ਼ਾਦ ਸਿੱਖ ਰਾਜ ਖਾਲਿਸਤਾਨ ਦੀ ਪ੍ਰਾਪਤੀ ਲਈ ਸੰਘਰਸ਼ੀਲ ਸਿੱਖ ਆਗੂਆਂ ਵੱਲੋਂ ਇਸ ਮੌਕੇ ਸੰਗਤਾਂ ਨਾਲ ਵਿਚਾਰ ਸਾਂਝੇ ਕੀਤੇ ਗਏ। ਇਸ ਮੌਕੇ ਮੈਂਬਰ ਪਾਰਲੀਮੈਂਟ ਸਰਦਾਰ ਜਗਮੀਤ ਸਿੰਘ ਵੱਲੋਂ ਵੀ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ ਗਈ ਤੇ ਸਿੱਖ ਸੰਗਤਾਂ ਨੂੰ ਖ਼ਾਲਸਾ ਸਾਜਨਾ ਦਿਵਸ ਦੀਆਂ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਉਹਨਾਂ ਐਲਾਨ ਵੀ ਕੀਤਾ ਹੈ ਕਿ ਕੈਨੇਡੀਅਨ ਪਾਰਲੀਮੈਂਟ ਵਿੱਚ ਸਿੱਖ ਨਸਲਕੁਸ਼ੀ ਨੂੰ ਜਲਦੀ ਹੀ ਮਾਨਤਾ ਦਿਵਾਈ ਜਾਵੇਗੀ।
ਧੰਨਵਾਦ। ਅੱਜ ਆਪਾਂ ਖ਼ਾਲਸਾ ਸਾਜਨਾ ਦਿਵਸ ਮਨਾ ਮਨਾ ਰਹੇ ਹਾਂ। ਬਹੁਤ ਜ਼ਰੂਰੀ ਗੱਲ ਹੈ ਕਿਉਂਕਿ ਇਹਦੇ 'ਚ ਸਿੱਖੀ ਦੀ ਗੱਲ ਆਉਂਦੀ ਹੈ ਕਿ ਖਾਲਸਾ ਬਣਿਆ ਬੇਇਨਸਾਫੀ ਦੇ ਖਿਲਾਫ ਲੜਨ ਲਈ। ਜਿੱਥੇ ਵੀ ਬੇਇਨਸਾਫੀ ਹੋਵੇ, ਜਿੱਥੇ ਵੀ ਜ਼ੁਲਮ ਹੋਵੇ, ਉੱਥੇ ਖਾਲਸਾ ਡਟ ਕੇ ਉਸ ਜ਼ੁਲਮ ਦੇ ਖਿਲਾਫ, ਉਸ ਬੇਇਨਸਾਫੀ ਦੇ ਖਿਲਾਫ ਲੜਦੇ ਨੇ। ਤੇ ਆਪਾਂ ਚਾਹੁੰਦੇ ਹਾਂ ਕਿ ਸਰਬੱਤ ਦਾ ਭਲਾ ਹੋਵੇ, ਹਰੇਕ ਕੌਮ ਵਾਸਤੇ ਹਰੇਕ ਇਨਸਾਨ ਨੂੰ ਬਰਾਬਰ ਦਾ ਹੱਕ ਮਿਲੇ। ਨਾਲ ਦੇ ਨਾਲ ਜੇ ਸਿੱਖਾਂ ਨਾਲ ਬੇਇਨਸਾਫੀ ਹੁੰਦੀ ਹੈ, ਉੱਥੇ ਵੀ ਸਾਨੂੰ ਡਟ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ, ਆਵਾਜ਼ ਉਠਾਉਣੀ ਚਾਹੀਦੀ ਹੈ। ਸੋ ਇਸ ਦੇ ਨਾਲ ਨਾਲ ਜਿਵੇਂ ਭਾਈ ਸਾਹਿਬ ਨੇ ਕਿਹਾ, ਇਸ ਸਾਲ ਸਿੱਖ ਨਸਲਕੁਸ਼ੀ ਦਾ ਚਾਲੀਵਾਂ ਵਰ੍ਹੇਗੰਢ ਹੈ ਤੇ ਚਾਲੀਵੀਂ ਵਰ੍ਹੇਗੰਢ ਵੇਲੇ ਸਾਡੀ ਆਸ ਹੈ ਮੇਰੀ ਟੀਮ ਵੱਲੋਂ ਕਿ ਜੋ ਸਿੱਖਾਂ ਨਾਲ ਨਸਲਕੁਸ਼ੀ ਹੋਇਆ, ਉਹਨੂੰ ਫੈਡਰਲ ਖੇਤ ਤੋਂ ਮਾਨਤਾ ਦਵਾ ਦਿੱਤੀ ਜਾਵੇ। ਇਹ ਬਹੁਤ ਜ਼ਰੂਰੀ ਉਪਰਾਲਾ ਆ ਕਿ ਸਿੱਖ ਜੈਨੋਸਾਈਡ ਨੂੰ ਰੈਕਗਨਾਈਜ਼ ਕਰਨਾ। ਸਿੱਖ ਜੈਨੋਸਾਈਡ ਨੂੰ ਰੈਕਗਨਾਈਜ਼ ਕਰਨ ਨਾਲ ਬਹੁਤ ਕੁਝ ਹੁੰਦਾ। ਪਹਿਲਾਂ ਤਾਂ ਆਪਾਂ ਰੈਕਗਨਾਈਜ਼ ਕਰਦੇ ਹਾਂ ਕਿ ਸਿੱਖਾਂ ਨਾਲ ਇਹ ਬੇਇਨਸਾਫੀ ਹੋਈ ਹੈ। ਦੂਜੀ ਗੱਲ, ਆਪਾਂ ਸਿੱਧੇ ਹਮਲਾ ਕਰਦੇ ਉਸ ਜ਼ੁਲਮੀ ਹਕੂਮਤ ਜਿਨ੍ਹਾਂ ਨੇ ਇਹ ਨਸਲਕੁਸ਼ੀ ਕੀਤਾ, ਉਹ ਤੇ ਸਿੱਧਾ ਆਪਾਂ ਹਮਲਾ ਕਰਦੇ ਆ ਕਿ ਇਹ ਗਲਤ ਸੀ, ਇਹ ਨਹੀਂ ਹੋਣਾ ਚਾਹੀਦਾ ਸੀਗਾ। ਨਾਲੇ ਆਪਾਂ ਨੈਸ਼ਨਲ, ਇੰਟਰਨੈਸ਼ਨਲ ਲੈਵਲ ਤੱਕ ਵੀ ਇਹਦੇ ਉੱਤੇ ਆਪਾਂ ਨਜ਼ਰ ਪਾਉਂਦੇ ਆ ਕਿ ਆਹ ਦੇਖੋ ਇਹ ਕੀ ਹੋਇਆ, ਕਿ ਸਿੱਖ ਨਾਲ, ਘੱਟ ਕੌਮ ਨਾਲ ਇਹ ਹੋਇਆ। ਸੋ ਬੇਨਤੀ ਹੈ, ਇਸ ਉਪਰਾਲਾ ਵਾਸਤੇ ਆਪਾਂ ਸ਼ੁਰੂ ਕਰ ਰਹੇ ਹਾਂ ਇੱਕ ਪਟੀਸ਼ਨ। ਉਹ ਪਟੀਸ਼ਨ ਤੇ ਬੇਨਤੀ ਆ ਕਿ ਤੁਸੀਂ ਦਸਤਖਤ ਕਰੋ। ਆਪਾਂ ਹਜ਼ਾਰਾਂ ਦੀ ਗਿਣਤੀ ਜੋ ਪਟੀਸ਼ਨ ਨੂੰ ਦਸਤਖਤ ਕਰਕੇ ਆਪਾਂ ਲੋਕ ਸਭਾ ਚ ਪ੍ਰੈਜ਼ੈਂਟ ਕਰਨਾ ਚਾਹੁੰਦੇ ਹਾਂ ਕਿ ਲੋਕਾਂ ਦੀ ਮੰਗ ਹੈ ਕਿ ਕੈਨੇਡਾ ਇਹ ਸਿੱਖ ਨਸਲਕੁਸ਼ੀ ਨੂੰ ਰੈਕਗਨਾਈਜ਼ ਕਰੇ। ਤੇ ਫਿਰ ਆਪਾਂ ਨਵੰਬਰ ਤੱਕ, ਸਾਡੀ ਇਹ ਪਲਾਨ ਹੈ ਕਿ ਨਵੰਬਰ ਜੋ ਚਾਲੀਵਾਂ ਵਰ੍ਹੇਗੰਢ, ਉਸ ਉਸ ਮਹੀਨੇ ਤੱਕ ਆਪਾਂ ਰੈਕਗਨਾਈਜ਼ ਕਰਾਵਾਂਗੇ ਲੋਕ ਸਭਾ ਦੇ ਵਿੱਚ, ਕੈਨੇਡਾ ਦੇ ਵਿੱਚ। ਇਹ ਜ਼ਰੂਰੀ ਉਪਰਾਲਾ ਆ ਤੇ ਮੈਂ ਇਕੱਲਾ ਨਹੀਂ ਕਰ ਸਕਦਾ, ਤੁਹਾਡੇ ਸਾਰੇ ਦੀ ਸਾਥ ਦੇ ਨਾਲ ਹੀ ਹੋਊਗਾ।
ਸੋ ਬੇਨਤੀ ਹੈ, ਤੁਸੀਂ ਹੁਮ ਹੁਮਾ ਕੇ ਪਟੀਸ਼ਨ ਤੇ ਸਾਈਨ ਕਰੋ। ਅੱਜ ਵੀ ਲੋਕ ਹੋਣਗੇ ਜਿਹੜੇ ਪਟੀਸ਼ਨ ਵਰਤ ਰਹੇ ਨੇ ਸੰਗਤ ਦੇ ਵਿੱਚ, ਤੁਸੀਂ ਉਹਦੇ ਜ਼ਰੂਰ ਦਸਤਖਤ ਕਰੋ। ਤੁਸੀਂ ਆਨਲਾਈਨ ਵੀ ਦਸਤਖਤ ਕਰ ਸਕਦੇ ਹੋ, N D P dot C A slash Sikh genocide, ਉਹਦੇ ਉੱਤੇ ਜ਼ਰੂਰ ਦਸਤਖਤ ਕਰੋ। ਪ੍ਰੈਸ਼ਰ ਪਾ ਕੇ ਆਪਾਂ ਇਹਨੂੰ ਰੈਕਗਨਾਈਜ਼ ਕਰਵਾਉਣਾ ਆ। ਬਹੁਤ ਬਹੁਤ ਧੰਨਵਾਦ। ਇਸ ਸਟੇਜ ਤੋਂ ਮੈਨੂੰ ਮਾਣ ਆ ਕਿ ਆਪਾਂ ਜੋ ਸ਼ਹੀਦ ਹਰਦੀਪ ਸਿੰਘ ਨਿੱਜਰ ਤੌਰ ਤੇ ਆਪਾਂ ਇੱਥੇ ਆਏ ਨੇ, ਰੈਕਗਨਾਈਜ਼ ਕਰਨਾ ਕਿ ਉਹਨਾਂ ਨੇ ਕਿੰਨੀ ਕੁਰਬਾਨੀ ਕੀਤੀ ਆ। ਉਹ ਸੋਚ ਤੇ ਜੋ ਸਿੱਖਾਂ ਨਾਲ ਬੇਇਨਸਾਫੀ ਆ, ਆਪਾਂ ਇੱਥੇ ਵੀ ਇਹ ਉਪਰਾਲਾ ਨੂੰ ਪੂਰਾ ਕਰੀਏ, ਜ਼ਰੂਰੀ ਆ। ਇਹ ਵੀ ਇੱਕ ਜ਼ਰੂਰੀ ਉਪਰਾਲਾ ਹੈ ਜਿਹਦੇ ਨਾਲ ਆਪਾਂ ਇਨਸਾਫ ਦੀ ਆਵਾਜ਼ ਬੁਲੰਦ ਕਰ ਸਕਦੇ ਹਾਂ। ਇੱਕ ਵਾਰੀ ਫੇਰ ਧੰਨਵਾਦ ਕਮੇਟੀ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਤੁਹਾਡੇ ਨਾਲ ਰੂਬਰੂ ਹੋਣ ਲਈ। ਸਟੇਜ ਤੋਂ ਥੋੜ੍ਹਾ ਸਮਾਂ ਮੈਨੂੰ ਦਿੱਤਾ ਆ, ਧੰਨਵਾਦ। ਤੇ ਇੱਕ ਵਾਰੀ ਫੇਰ ਤੁਹਾਡੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਇੰਨੀ ਧਿਆਨ ਨਾਲ ਮੇਰੀ ਗੱਲ ਸੁਣੀ। ਮਿਹਰਬਾਨੀ। ਇੱਕ ਵਾਰੀ ਫੇਰ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।